ਚੁੱਕਾਂ? ਕਹਿੰਦੇ ਸਜ਼ਾ ਤੇਰੀ, ਤੂੰ ਸਿਰ ਨਹੀਂ ਝੁਕਾਇਆ, ਇਹ ਤੇਰੀ ਸਜ਼ਾ। ਹੁਣ ਪੁੱਛਣਾ ਤੇ ਹੈ ਹੀ ਸੀ ਕਿ ਇਹਦੇ ਵਿੱਚ ਹੈ ਕੀ, ਇਹ ਤੇ ਦੱਸ ਦਿਓ। ਗੱਠੜੀ ਤੇ ਮੈਂ ਚੁੱਕਣੀ ਨਹੀਂ। ਕਹਿੰਦੇ ਚੁੱਕਣੀ ਪੈਣੀ ਹੈ, ਪਟਿਆਲੇ ਤੱਕ ਛੱਡ ਕੇ ਆਉਣੀ ਪੈਣੀ ਹੈ ਨਾਲ। ਕਹਿੰਦੇ ਵਿੱਚ ਕੀ ਇਹਦੇ? ਕਹਿੰਦੇ ਹੁੱਕਾ ਹੈ। ਕੀ ਹੈ ਜੀ? ਤੰਬਾਕੂ ਹੈ ਇਹਦੇ ਵਿੱਚ। ਇਹ ਗੱ- ਇਹ ਤੰਬਾਕੂ ਹੈ। ਛੱਡ ਕੇ ਆ ਨਾਲ, ਪਟਿਆਲੇ ਤੱਕ ਛੱਡ ਕੇ ਆ। ਭਾਈ ਜੈ ਸਿੰਘ ਜੀ ਪਿੱਛੇ ਹੋ ਗਏ। ਕਹਿੰਦੇ ਚੁੱਕਣ ਦੀ ਗੱਲ ਕਰਦੇ ਹੋ ਵੀ ਗੱਟਾ ਤੰਬਾਕੂ ਸਿਰ ਤੇ ਆ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਘੋੜੇ ਤੇ ਜਾਂਦੇ ਸੀ ਕਿਤੇ, ਆ ਘੋੜਾ ਰੁਕ ਗਿਆ ਰਾਹ ਵਿੱਚ। ਕਹਿੰਦੇ ਰੁਕ ਕਿਉਂ ਗਿਆ? ਕਹਿੰਦੇ ਵੇਖਦਾ ਵੀ ਤੰਬਾਕੂ ਹੈ ਅੱਗੇ, ਉਹ ਵਿੱਚ ਦੀ ਨਹੀਂ ਲੰਘਿਆ। ਘੋੜੇ ਨੂੰ ਵੀ ਸੋਝੀ ਹੈ, ਅਸੀਂ ਤੇ ਫਿਰ ਇਨਸਾਨ ਆ, ਤੇ ਨਾ ਮੈਂ ਤੇ ਨਾਲੇ ਫਿਰ ਵੀ ਸਿੱਖ ਆਂ, ਗੁਰੂ ਦਾ ਸਿੰਘ ਆ, ਇਹਦੇ ਤੇ ਕੋਲ ਖੜਨਾ ਵੀ ਮਾੜਾ, ਮੈਂ ਸਿਰ ਤੇ ਚੁੱਕ ਲਾਂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸੁਣਿਓ ਜੀ।
ਜਗ ਝੁਕ ਝੁਕ ਕਰੇ ਨਮਸਕਾਰ ਜਪਿਆ।
ਸਿੱਖੀ ਕਮਾਈ, ਨਾਮ ਜਪਿਆ ਤੇ ਭਾਈ ਜੈ ਸਿੰਘ ਵਰਗਿਆਂ ਨੂੰ ਵੀ ਫਿਰ ਨਮਸਕਾਰਾਂ ਹੁੰਦੀਆਂ, ਬੰਦਗੀ ਤੇ ਉਹਨਾਂ ਦੀ ਵੀ ਬਹੁਤ ਸੀ। ਸਰ ਸੁਣਾਓ।
ਜਗ ਝੁਕ ਝੁਕ ਕਰੇ ਨਮਸਕਾਰ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਹੁੰਦੀ ਸੰਤਾਂ ਦੀ ਜੈ ਜੈਕਾਰ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਸਭ ਜਗਤ ਕਰੇ ਨਮਸਕਾਰ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਜਗ ਝੁਕ ਝੁਕ ਕਰੇ।